ਸਮਾਜ ਸੇਵੀ ਸਵਰਗਵਾਸੀ ਨਰਿੰਜਣ ਦਾਸ ਨਈਅਰ, ਸਵਰਗਵਾਸੀ ਜੁਗਲ ਕਿਸ਼ੋਰ ਦੀ ਯਾਦ ਵਿੱਚ ਸਮਾਜ ਸੇਵਕ ਸਭਾ ਰਈਆ ਅੱਖਾਂ ਦਾ ਮੁਫਤ ਜਾਂਚ ਕੈਂਪ ਡਾਕਟਰ ਓਮ ਪ੍ਰਕਾਸ਼ ਆਈ ਹਸਪੀਟਲ ਅੰਮ੍ਰਿਤਸਰ ਦੇ ਸਹਿਯੋਗ ਨਾਲ ਸਰਕਾਰੀ ਐਲੀਮੈਂਟਰੀ ਸਕੂਲ ਕੰਨਿਆ ਰਈਆ ਵਿਖੇ ਲਗਾਇਆ ਗਿਆ, ਜਿਸ ਵਿੱਚ ਹਲਕਾ ਬਾਬਾ ਬਕਾਲਾ ਸਾਹਿਬ ਦੇ ਵਿਧਾਇਕ ਦਲਬੀਰ ਸਿੰਘ ਟੋਂਗ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਏ ਤੇ ਕੈਂਪ ਦਾ ਉਦਘਾਟਨ ਕੀਤਾ। ਰਈਆ ਤੋਂ ਇੰਦਰ ਮੋਹਨ ਦੀ ਰਿਪੋਰਟ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Majha Fast News ਤੇ ਅੱਜ ਅਸੀਂ ਪਹੁੰਚੇ ਇੱਥੇ ਸਮਾਜ ਸੇਵਕ ਸਭਾ ਵੱਲੋਂ ਜਿਹੜਾ ਕੈਂਪ ਲਗਾਇਆ ਗਿਆ ਤੇ ਉਸ ਕੈਂਪ ਦੇ ਵਿੱਚ ਪਹੁੰਚੇ ਨੇ ਸਰਦਾਰ ਦਲਬੀਰ ਸਿੰਘ ਟੋਂਗ ਜੀ, ਹਲਕਾ ਵਿਧਾਇਕ ਬਾਬਾ ਬਕਾਲਾ ਸਾਹਿਬ। ਗੱਲਬਾਤ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਕੈਂਪ ਨਾਲ ਕਿਸ ਤਰ੍ਹਾਂ ਦਾ। ਹਾਂਜੀ ਐਮਐਲਏ ਸਾਹਿਬ, ਅੱਜ ਤੁਸੀਂ ਕੈਂਪ ਦੇ ਵਿੱਚ ਪਹੁੰਚੇ ਹੋ ਤੇ ਤੁਹਾਨੂੰ ਮਤਲਬ ਕਿਸ ਤਰ੍ਹਾਂ, ਜਿੱਦਾਂ ਸਰਕਾਰੀ ਤੌਰ ਤੇ ਵੀ ਇਹੋ ਜਿਹੇ ਕੰਮ ਜਿੱਦਾਂ ਸਰਕਾਰ ਵੱਲੋਂ ਲੱਗਣੇ ਚਾਹੀਦੇ, ਤੇ ਅੱਜ ਤੁਸੀਂ ਸਮਾਜ ਸੇਵਕ ਸਭਾ ਵੱਲੋਂ ਜਿਹੜਾ ਕੈਂਪ ਲਗਾਇਆ ਗਿਆ ਤੇ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਮੀਡੀਆ ਵਾਲੇ ਭਰਾਵਾਂ ਦਾ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਨਿਰੰਜਨ ਦਾਸ ਜੀ ਨਾਇਰ ਤੇ ਜੁਗਲ ਕਿਸ਼ੋਰ ਜੀ ਦੀ ਯਾਦ ਵਿੱਚ ਸਮਾਜ ਸਭਾ ਚੇਤਨਾ ਮੰਚ ਵੱਲੋਂ ਹਰ ਸਾਲ ਅੱਖਾਂ ਦਾ ਕੈਂਪ, ਜਨਰਲ ਕੈਂਪ ਲਗਾਇਆ ਜਾਂਦਾ ਹੈ। ਇਹਨਾਂ ਦੀ ਟੀਮ ਕੱਲਾ ਕੈਂਪ ਨਹੀਂ, ਸਮਾਜ ਸੇਵਾ ਦੇ ਹੋਰ ਵੀ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਹਰਿਆਵਲ ਦੇ ਕੰਮਾਂ ਦੇ ਵਿੱਚ, ਸਾਫ਼ ਸਫਾਈ ਦੇ ਕੰਮਾਂ ਦੇ ਵਿੱਚ। ਮੈਂ ਇਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਤੁਸੀਂ ਜਿਹੜੇ ਗਰੀਬ ਲੋਕ ਨੇ, ਜਿਹੜੇ ਦਵਾਈ ਦਾਰੂ ਮੁੱਲ ਨਹੀਂ ਲੈ ਸਕਦੇ, ਉਹਨਾਂ ਵਾਸਤੇ ਇਹ ਬਹੁਤ ਵੱਡਾ ਉਪਰਾਲਾ ਹੈ। ਉਹਨਾਂ ਦੀਆਂ ਅੱਖਾਂ ਦਾ ਚੈੱਕਅਪ, ਉਹਨਾਂ ਨੂੰ ਐਨਕਾਂ, ਆਪਰੇਸ਼ਨ, ਜਿਹੜਾ ਇਹ ਸ੍ਰੀ ਨਿਰੰਜਨ ਨਾਇਰ ਜੀ ਤੇ ਜੁਗਲ ਕਿਸ਼ੋਰ ਜੀ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਲਗਾਇਆ ਜਾਂਦਾ ਹੈ। ਮੈਂ ਇਸ ਪਰਿਵਾਰ ਦਾ ਵੀ ਧੰਨਵਾਦੀ ਹਾਂ ਤੇ ਉਹਨਾਂ ਵਿਛੜੀਆਂ ਰੂਹਾਂ ਦੀ ਯਾਦ ਦੇ ਵਿੱਚ ਜਿਨ੍ਹਾਂ ਨੇ ਇਹ ਕੈਂਪ ਦੀ ਰੀਤ ਚਲਾਈ ਸੀਗੀ, ਜਿਨ੍ਹਾਂ ਨੇ ਇਸ ਸਮਾਜ ਸੇਵਾ ਦਾ ਕੰਮ ਸ਼ੁਰੂ ਕੀਤਾ ਸੀਗਾ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਅੱਜ ਇਸ ਸਮਾਗਮ ਦੇ ਵਿੱਚ ਮੈਂ ਪਹੁੰਚਿਆ। ਮੈਂ ਹਰ ਸਾਲ, ਇਹ ਮੱਤੇਵਾਲ ਸਾਹਿਬ ਜਿਹੜੇ ਪ੍ਰਧਾਨ ਨੇ ਸਮਾਜ ਸੇਵਾ ਮੰਚ ਦੇ, ਇਹ ਹਰ ਸਾਲ ਦਾਸ ਨੂੰ ਜਿਹੜਾ ਵਾ ਇਹ ਸੰਗਤ ਦੀ ਸੇਵਾ, ਦਰਸ਼ਨ ਕਰਨ ਦਾ ਜਿਹੜਾ ਮੌਕਾ ਬਖਸ਼ਦੇ ਆ। ਸੋ ਮੈਂ ਪਰਮਾਤਮਾ ਅੱਗੇ ਅਰਦਾਸ ਕਰੂੰਗਾ ਕਿ ਸੱਚੇ ਪਾਤਸ਼ਾਹ ਇਹਨਾਂ ਨੂੰ ਐਵੇਂ ਹੀ ਬਲ ਬਖਸ਼ੇ, ਐਵੇਂ ਹੀ ਇਹ ਸਮਾਜ ਸੇਵਾ ਦੇ ਕੰਮ ਕਰਦੇ ਰਹਿਣ। ਤੇ ਮੈਂ ਆਪਣੇ ਵੱਲੋਂ, ਆਪਣੀ ਸਰਕਾਰ ਵੱਲੋਂ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਿੱਥੇ ਸਾਡੇ ਸਾਥ ਦੀ ਲੋੜ ਆ, ਅਸੀਂ 24 ਘੰਟੇ ਇਹਨਾਂ ਦੀ ਸੇਵਾ ਲਈ ਹਾਜ਼ਰ ਹਾਂ।
ਇੱਕ ਐਮਐਲਏ ਸਾਹਿਬ, ਜਿਸ ਤਰ੍ਹਾਂ ਆਪਣਾ ਥਾਂ ਥਾਂ ਤੇ, ਜਿਸ ਤਰ੍ਹਾਂ ਜਗ੍ਹਾ ਜਗ੍ਹਾ ਤੇ ਸਰਕਾਰ ਵੱਲੋਂ ਖੋਲ੍ਹੇ ਗਏ ਨੇ ਆਮ ਆਦਮੀ ਕਲੀਨਿਕ, ਇਹ ਜਿਸ ਤਰ੍ਹਾਂ ਸੰਸਥਾਵਾਂ ਇਹ ਕੰਮ ਕਰਦੀਆਂ ਤੇ ਜਿਸ ਤਰ੍ਹਾਂ ਇਹ ਦੋਵੇਂ, ਜਿਸ ਤਰ੍ਹਾਂ ਸਰਕਾਰ ਵੀ, ਜਿਸ ਤਰ੍ਹਾਂ ਇਹ ਸੰਸਥਾ ਵੀ ਇਹੋ ਜਿਹੀਆਂ ਜਿਹੜੀਆਂ ਅੱਗੇ ਆ ਕੇ ਕੰਮ ਕਰਦੀਆਂ, ਜੇ ਰਲ ਕੇ ਜਿਸ ਤਰ੍ਹਾਂ ਕੰਮ ਕਰਨ, ਇੱਕ ਚੰਗੇ ਸਮਾਜ ਦੀ ਜਿਹੜੀ ਉਹ ਸਿਰਜਣਾ ਜਿਹੜੀ ਹੋ ਸਕੇ ਤੇ ਮਰੀਜ਼ਾਂ ਨੂੰ ਜਿਹੜਾ ਚੰਗਾ ਲਾਭ ਜਿਹੜਾ ਉਹ ਮਿਲ ਸਕਦਾ। ਇਸ ਦੇ ਬਾਰੇ ਕੀ ਕਹਿਣਾ?
ਮੈਂ ਪਹਿਲਾਂ ਦੱਸ ਚੁੱਕਿਆ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪੰਜਾਬ ਦੇ ਸਾਰੇ ਹੀ ਹਸਪਤਾਲਾਂ ਦੇ ਵਿੱਚੋਂ ਦਵਾਈ ਬਿਲਕੁਲ ਫ੍ਰੀ ਹੈ। ਮੁਹੱਲਾ ਕਲੀਨਿਕ ਜਿਹੜੇ ਖੋਲ੍ਹੇ ਗਏ ਨੇ, ਉਹਨਾਂ 'ਚ ਟੈਸਟ ਵੀ ਫ੍ਰੀ ਹੈ, ਦਵਾਈਆਂ ਵੀ ਫ੍ਰੀ ਹੈ। ਇਹ ਜਿਹੜਾ ਸਮਾਜ ਸੇਵਾ ਮੰਚ ਵੱਲੋਂ ਕੰਮ ਕੀਤਾ ਜਾ ਰਿਹਾ, ਬੜਾ ਸ਼ਲਾਘਾਯੋਗ ਹੈ। ਮੈਂ ਪਹਿਲਾਂ ਕਿਹਾ ਕਿ ਜਿੱਥੇ ਸਾਡੇ ਸਾਥ ਦੀ ਲੋੜ ਆ, ਅਸੀਂ ਇਹਨਾਂ ਦੇ ਲਈ ਦਿਨ ਰਾਤ ਹਾਜ਼ਰ ਆ। ਮੈਂ ਪਰਸਨਲੀ ਇਹਨਾਂ ਦੀ ਸੇਵਾ ਸੁਸਾਇਟੀ ਦੇ ਲਈ, ਇਹਨਾਂ ਦੇ ਮੰਚ ਲਈ ਦਿਨ ਰਾਤ ਹਾਜ਼ਰ ਹਾਂ। ਜਦੋਂ ਵੀ ਜਿੱਥੇ ਲੋੜ ਹੁੰਦੀ ਹੈ, ਮੈਨੂੰ ਯਾਦ ਕਰ ਸਕਦੇ।
ਇੱਕ ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਜਿਹੜੇ ਆਪਣੇ ਲੋਕ ਨੇ, ਜਿਸ ਤਰ੍ਹਾਂ ਅੱਜ ਕੱਲ੍ਹ ਸਮਾਜ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਫਾਸਟ ਫੂਡ ਦਾ ਜਿਸ ਤਰ੍ਹਾਂ ਰੁਝਾਨ ਵੱਧ ਰਿਹਾ, ਤੇ ਸਿਹਤ ਨੂੰ ਲੈ ਕੇ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਜਿਹੜਾ ਪੰਜਾਬ ਦਾ ਇਹ ਫਾਸਟ ਫੂਡ ਦੀ ਗੱਲ ਕਰ ਰਹੇ ਹੋ, ਬੱਚੇ ਹੁਣ ਅੱਜ ਕੱਲ੍ਹ ਸਾਰੇ ਜਿਹੜੇ ਆ ਉਹ ਫਾਸਟ ਫੂਡ ਵਾਲੇ ਪਾਸੇ ਧਿਆਨ ਦੇ ਰਹੇ ਆ, ਪਰ ਮੈਂ ਇਹੋ ਬੇਨਤੀ ਕਰਦਾ ਕਿ ਆਪ ਦੀ ਸਿਹਤ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਲੋੜ ਮੁਤਾਬਕ ਜੋ ਵੀ ਤੁਹਾਡੇ ਸਰੀਰ ਦੀਆਂ ਜ਼ਰੂਰਤਾਂ ਨੇ, ਉਹਨਾਂ ਮੁਤਾਬਕ ਤੁਸੀਂ ਆਪ ਦਾ ਖਾਣ ਪੀਣ ਜਿਹੜਾ ਰੱਖੋ। ਜਿਹੜਾ ਖਾ ਕੇ ਸਰੀਰ ਨੂੰ ਪ੍ਰੋਬਲਮ ਆਉਣੀ ਜਾਂ ਸਰੀਰ ਖਰਾਬ ਹੋਣਾ, ਉਹ ਤੋਂ ਗੁਰੇਜ਼ ਰੱਖੋ। ਧੰਨਵਾਦ।
ਨਿਰੰਜਨ ਦਾਸ ਨਈਅਰ ਸਾਹਿਬ ਜੀ ਦੀ ਯਾਦ ਵਿੱਚ ਕੈਂਪ ਲਗਾਉਂਦੇ ਹੋ ਤੇ ਜਿਸ ਤਰ੍ਹਾਂ ਉਹਨਾਂ ਨੂੰ ਹਰ ਯਾਦ ਨੂੰ ਤਾਜ਼ਾ ਕਰਦੇ ਹੋ, ਤੇ ਕੀ ਕਹਿਣਾ ਚਾਹੁੰਦੇ ਜੀ?
ਅੱਜ ਦਾ ਇਹ ਜਿਹੜਾ ਕੈਂਪ ਹੈਗਾ, ਉੱਘੇ ਸਮਾਜ ਸੇਵੀ ਸ਼੍ਰੀ ਨਰਿੰਦਰ ਦਾਸ ਜੀ ਨਈਅਰ, ਜੋ ਪਿਛਲੇ ਸਮੇਂ ਦੁਨੀਆ ਤੋਂ ਚਲ ਗਏ ਸਨ, ਉਹਨਾਂ ਦੀ ਯਾਦ ਵਿੱਚ ਇਹ ਕੈਂਪ ਹੁੰਦਾ। ਨਾਲ ਹੀ ਉਹਨਾਂ ਦੇ ਨਾਲੇ ਸਾਥੀ ਸਨ ਸ੍ਰੀ ਜੁਗਲ ਕਿਸ਼ੋਰ ਜੀ। ਇਹ ਦੋਨੋਂ ਸਮਾਜ ਸੇਵੀ ਸਨ। ਸਮਾਜ ਸੇਵਕ ਸਭਾ, ਸਮਾਜ ਚੇਤਨਾ ਮੰਚ ਦੇ ਨਿਰਮਾਣ ਕਰਾਉਣ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਔਰ ਸ਼ਹਿਰ ਦੇ ਵਿੱਚ ਜਿਹੜੀ ਇਹ ਲਹਿਰ ਚੱਲੀ ਆ, ਇਹਨਾਂ ਦੋਨਾਂ ਸ਼ਖਸੀਅਤ ਦਾ ਅਹਿਮ ਰੋਲ ਆ। ਇਹ ਜਿਹੜਾ ਕੈਂਪ ਆ, ਉਹਨਾਂ ਦੀ ਯਾਦ ਵਿੱਚ ਹਰ ਸਾਲ ਕਰਾਇਆ ਜਾਂਦਾ। ਉਹਨਾਂ ਦੇ ਪਰਿਵਾਰ ਵੱਲੋਂ ਸ੍ਰੀ ਮਨੀਸ਼ ਨਈਅਰ ਜੀ ਇੱਥੇ ਖੜ੍ਹੇ ਆ। ਇਹਨਾਂ ਦਾ ਪਰਿਵਾਰ ਉਹਦੇ 'ਚ ਪੂਰਾ ਸਹਿਯੋਗ ਕਰਦਾ। ਉਹ ਜਿਹੜਾ ਜੋ ਵੀ ਖਰਚਾ, ਜੋ ਵੀ ਬੱਚਿਆਂ ਨੂੰ ਐਨਕਾਂ ਲੱਗਦੀਆਂ ਜਾਂ ਦਵਾਈਆਂ ਹੁੰਦੀਆਂ, ਉਹਦਾ ਇਹ ਖਰਚਾ ਇਹ ਸਾਰਾ ਹੀ ਕਰਦੇ ਆ। ਸਮਾਜ ਸੇਵਕ ਸਭਾ ਵੱਲੋਂ ਅਸੀਂ ਰਲ ਕੇ ਇਹਨਾਂ ਦਾ ਸਹਿਯੋਗ ਕਰਦੇ ਆ ਔਰ ਉਹਨਾਂ ਦੀ ਯਾਦ ਨੂੰ ਤਾਜ਼ਾ ਕੀਤਾ ਜਾਂਦਾ।
ਤੇ ਭਾਜੀ, ਇਹ ਕੈਂਪ ਜਿਹੜਾ ਵਾ, ਕਿੰਨੇ ਕੁ ਮਰੀਜ਼ ਜਿਹੜੇ ਕੈਂਪ ਦੇ ਵਿੱਚ, ਮਤਲਬ ਅੱਜ ਦੇ ਜਿਹੜੇ ਕੈਂਪ 'ਚ ਕਿੰਨੇ ਕੁ ਮਰੀਜ਼ ਆਏ ਨੇ?
ਅੱਜ ਦਾ ਜਿਹੜਾ ਅੱਖਾਂ ਦਾ ਕੈਂਪ ਹੋਇਆ ਵਾ, ਉਹਦੇ ਵਿੱਚ 160 ਦੇ ਕਰੀਬ ਮਰੀਜ਼ਾਂ ਨੇ ਲਾਭ ਲਿਆ ਵਾ, ਜਿਨ੍ਹਾਂ ਨੂੰ ਦਵਾਈਆਂ ਵੀ ਦਿੱਤੀਆਂ ਗਈਆਂ, ਐਨਕਾਂ ਵੀ ਫ੍ਰੀ ਦਿੱਤੀਆਂ ਗਈਆਂ ਤੇ ਇੱਕ ਦੋ ਪੇਸ਼ੈਂਟ ਜਿਹੜੇ ਆ, ਜਿਹੜੇ ਲੋੜਵੰਦ ਸੀ, ਉਹਨਾਂ ਦੇ ਆਪਰੇਸ਼ਨ ਵੀ ਮੁਫਤ ਕਰਵਾਏ ਗਏ ਆ।
ਤੇ ਇਹਦੇ ਵਿੱਚ ਇਲਾਕਾ ਨਿਵਾਸੀਆਂ, ਜਿਹੜੀਆਂ ਸਾਡੀਆਂ ਬਜ਼ੁਰਗ ਔਰਤਾਂ ਨੇ, ਜੋ ਸਾਡੇ ਬਜ਼ੁਰਗ ਨੇ, ਜੋ ਕਿਸੇ ਕਾਰਨ ਵੱਡੇ ਹਸਪਤਾਲਾਂ ਵਿੱਚ ਨਹੀਂ ਪਹੁੰਚ ਸਕਦੇ ਤੇ ਕੋਸਟਲੀ ਹੁੰਦੇ ਆ, ਸੋ ਉਹਨਾਂ ਨੂੰ ਇਸ ਕੈਂਪ ਦੇ ਵਿੱਚ ਪੂਰਾ ਲਾਭ ਪ੍ਰਾਪਤ ਹੋਇਆ।
ਸਾਡੇ ਨਾਲ ਮੌਜੂਦ ਨੇ ਉਹਨਾਂ ਦੇ ਆਪਣਾ ਬੇਟੇ ਮਨੀ ਨਈਅਰ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਸ ਤਰ੍ਹਾਂ ਮਾਤਾ ਪਿਤਾ ਦੀ ਜਿਹੜੇ ਬੱਚੇ ਜਿਹੜਾ ਸੇਵਾ ਕਰਦੇ ਨੇ ਤੇ ਉਹਨਾਂ ਦੀ ਜਾਣ ਤੋਂ ਬਾਅਦ ਵੀ ਉਹਨਾਂ ਦੀ ਯਾਦ ਨੂੰ ਜਿਹੜੇ ਉਹ ਤਾਜ਼ਾ ਰੱਖਦੇ ਨੇ ਜਾਂ ਜਿਉਂਦਾ ਰੱਖਦੇ ਨੇ। ਆਓ ਗੱਲਬਾਤ ਕਰਦੇ ਹਾਂ। ਮੈਂ ਕਿੰਨਾ ਕੁ ਸਕੂਨ ਮਿਲਦਾ ਤੁਹਾਨੂੰ?
ਬ੍ਰੇਕ ਲਾ ਦੇ ਮੇਰੇ ਕੋਲ।